ਆਰਾਮ ਨਾਲ ਬੈਠੇ ਹੋ, ਆਰਾਮ ਨਾਲ ਬੈਠੋ, ਆਰਾਮ ਨਾਲ ਬੈਠੋ।
ਇਧਰ ਆ, ਇਧਰ।
ਆਰਾਮ ਨਾਲ ਬੈਠੋ, ਕੋਈ ਗੱਲ ਨਹੀਂ, ਆਰਾਮ ਨਾਲ ਬੈਠੋ। ਇਸ ਕੀ ਰਬੋ ਵੀਡੀਓ ਬਣਾ ਲਓ ਸਾਰੇ। ਆਰਾਮ ਨਾਲ ਬੈਠੋ, ਕੋਈ ਗੱਲ
ਆਰਾਮ ਨਾਲ ਬੈਠੋ।
ਇੱਕ ਇੱਕ ਬੰਦੇ ਦੀ ਤਲਾਸ਼ੀ ਲੈ ਕੇ ਨਾ, ਇੱਕ ਇੱਕ ਬੰਦੇ ਨੂੰ ਉੱਧਰ ਨੂੰ ਕਰੀ ਜਾਓ। ਇੱਕ ਬੰਦੇ ਸ਼ੁਰੂ ਕਰ ਲਓ ਤੇ ਸਮਾਨ ਸਾਰਾ ਵਿਚਾਲੇ ਰੱਖ ਦਿਓ, ਆਪਣੇ ਵਿਚਾਲੇ ਰੱਖ ਦਿਓ।
ਇਧਰ।
ਉਧਰ ਉਧਰ ਓਏ ਫੈਸਲਾ ਵਿਚਾਲੇ ਰੱਖ ਦਿਓ ਸਮਾਨ ਸਾਰਾ। ਆਹ ਫੋਨ ਵੀ ਕੱਢ ਕੇ ਰੱਖੋ, ਉਹ ਫੋਨ ਅੱਗੇ ਰੱਖੇ। ਹਲੋ, ਫੋਨ ਅੱਗੇ ਰੱਖੋ।
ਆਪੋ ਆਪਣੀ ਚੀਜ਼ ਵਿੱਚ ਰੱਖ ਦੋ ਜੋ ਵੀ ਹੈਗਾ।
ਫੋਨ ਵੀ ਅੱਗੇ ਰੱਖ ਦਿਓ ਆਪਣੇ ਸਾਰੇ।
ਇੱਕ ਮਿੰਟ, ਕੀ ਨਾਮ ਤੇਰਾ? ਕੀ ਨਾਮ? ਕਿੰਨੇ ਪੈਸੇ ਆ? ਓਕੇ, ਤੇਰੇ ਕਿੰਨੇ ਆ ਓਏ?
ਵਿਚਾਲੇ ਰੱਖ।
ਕਿੰਨੇ ਪੈਸੇ ਆ?
ਕੱਢੋ। ਤੁਸੀਂ ਕੱਢ ਦੋ, ਪੈਸੇ ਕੱਢੋ। ਕੋਈ ਗੱਲ ਨਹੀਂ, ਸਰਚ ਕਰ ਲਾਂਗੇ ਬਾਅਦ ਚ।
ਸਾਰੇ ਦੀ।
ਠੀਕ ਆ, ਹੁਣ ਇੱਕ ਇੱਕ ਬੰਦੇ ਨੂੰ ਸਰਚ ਕਰਕੇ ਉਧਰ ਕਰੀ ਚੱਲੋ। ਜਿੰਨੇ ਜਿੰਨੇ ਪੈਸੇ ਉਹਨਾਂ ਵਿਚਾਲੇ ਰਖਾਈ ਜਾਓ।
ਇਹ ਕੌਣ ਹੈ?
ਆਰਾਮ ਨਾਲ ਬੈਠੇ ਹੋ, ਆਰਾਮ ਨਾਲ ਬੈਠੋ, ਆਰਾਮ ਨਾਲ ਬੈਠੋ।
ਇਧਰ ਆ, ਇਧਰ।
ਆਰਾਮ ਨਾਲ ਬੈਠੋ, ਕੋਈ ਗੱਲ ਨਹੀਂ, ਆਰਾਮ ਨਾਲ ਬੈਠੋ। ਇਸ ਕੀ ਰਬੋ ਵੀਡੀਓ ਬਣਾ ਲਓ ਸਾਰੇ। ਆਰਾਮ ਨਾਲ ਬੈਠੋ, ਕੋਈ ਗੱਲ
ਆਰਾਮ ਨਾਲ ਬੈਠੋ।
ਇੱਕ ਇੱਕ ਬੰਦੇ ਦੀ ਤਲਾਸ਼ੀ ਲੈ ਕੇ ਨਾ, ਇੱਕ ਇੱਕ ਬੰਦੇ ਨੂੰ ਉੱਧਰ ਨੂੰ ਕਰੀ ਜਾਓ। ਇੱਕ ਬੰਦੇ ਸ਼ੁਰੂ ਕਰ ਲਓ ਤੇ ਸਮਾਨ ਸਾਰਾ ਵਿਚਾਲੇ ਰੱਖ ਦਿਓ, ਆਪਣੇ ਵਿਚਾਲੇ ਰੱਖ ਦਿਓ।
ਇਧਰ।
ਉਧਰ ਉਧਰ
ਓਏ ਫੈਸਲਾ
ਵਿਚਾਲੇ ਰੱਖ ਦਿਓ ਸਮਾਨ ਸਾਰਾ। ਆਹ ਫੋਨ ਵੀ ਕੱਢ ਕੇ ਰੱਖੋ, ਉਹ ਫੋਨ ਅੱਗੇ ਰੱਖੇ। ਹਲੋ, ਫੋਨ ਅੱਗੇ ਰੱਖੋ।
ਆਪੋ ਆਪਣੀ ਚੀਜ਼ ਵਿੱਚ ਰੱਖ ਦੋ ਜੋ ਵੀ ਹੈਗਾ।
ਫੋਨ ਵੀ ਅੱਗੇ ਰੱਖ ਦਿਓ ਆਪਣੇ ਸਾਰੇ।
ਇੱਕ ਮਿੰਟ, ਕੀ ਨਾਮ ਤੇਰਾ? ਕੀ ਨਾਮ? ਕਿੰਨੇ ਪੈਸੇ ਆ? ਓਕੇ, ਤੇਰੇ ਕਿੰਨੇ ਆ ਓਏ?
ਵਿਚਾਲੇ ਰੱਖ।
ਕਿੰਨੇ ਪੈਸੇ ਆ?
ਕੱਢੋ। ਤੁਸੀਂ ਕੱਢ ਦੋ, ਪੈਸੇ ਕੱਢੋ। ਕੋਈ ਗੱਲ ਨਹੀਂ, ਸਰਚ ਕਰ ਲਾਂਗੇ ਬਾਅਦ ਚ।
ਸਾਰੇ ਦੀ।
ਠੀਕ ਆ, ਹੁਣ ਇੱਕ ਇੱਕ ਬੰਦੇ ਨੂੰ ਸਰਚ ਕਰਕੇ ਉਧਰ ਕਰੀ ਚੱਲੋ। ਜਿੰਨੇ ਜਿੰਨੇ ਪੈਸੇ ਉਹਨਾਂ ਵਿਚਾਲੇ ਰਖਾਈ ਜਾਓ।
ਇਹ ਕੌਣ ਹੈ?
ਆਰਾਮ ਨਾਲ ਬੈਠੇ ਹੋ, ਆਰਾਮ ਨਾਲ ਬੈਠੋ, ਆਰਾਮ ਨਾਲ ਬੈਠੋ।
ਇਧਰ ਆ, ਇਧਰ।
ਆਰਾਮ ਨਾਲ ਬੈਠੋ, ਕੋਈ ਗੱਲ ਨਹੀਂ, ਆਰਾਮ ਨਾਲ ਬੈਠੋ। ਇਸ ਕੀ ਰਬੋ ਵੀਡੀਓ ਬਣਾ ਲਓ ਸਾਰੇ। ਆਰਾਮ ਨਾਲ ਬੈਠੋ, ਕੋਈ ਗੱਲ
ਆਰਾਮ ਨਾਲ ਬੈਠੋ।
ਇੱਕ ਇੱਕ ਬੰਦੇ ਦੀ ਤਲਾਸ਼ੀ ਲੈ ਕੇ ਨਾ ਇੱਕ ਇੱਕ ਬੰਦੇ ਨੂੰ ਉੱਧਰ ਨੂੰ ਕਰੀ ਜਾਓ। ਇੱਕ ਬੰਦੇ ਸ਼ੁਰੂ ਕਰ ਲਓ ਤੇ ਸਮਾਨ ਸਾਰਾ ਵਿਚਾਲੇ ਰੱਖ ਦਿਓ, ਆਪਣੇ ਵਿਚਾਲੇ ਰੱਖ ਦਿਓ।
ਉਧਰ ਉਧਰ ਗਾੜੀ ਕਰ ਗਏ।
ਵਿਚਾਲੇ ਓਏ ਫੈਸਲਾ ਵਿਚਾਲੇ ਰੱਖ ਦਿਓ ਸਮਾਨ ਸਾਰਾ। ਆਹ ਫੋਨ ਵੀ ਕੱਢ ਕੇ ਰੱਖੋ, ਉਹ ਫੋਨ ਅੱਗੇ ਰੱਖੇ। ਹਲੋ, ਫੋਨ ਅੱਗੇ ਰੱਖੋ।
ਆਪੋ ਆਪਣੀ ਜੇਬ ਵਿੱਚ ਰੱਖ ਲਓ ਜੋ ਵੀ ਹੈਗਾ ਤੁਹਾਡਾ।
ਫੋਨ ਵੀ ਅੱਗੇ ਰੱਖ ਦਿਓ ਆਪਣੇ ਸਾਰੇ।
ਇੱਕ ਮਿੰਟ, ਕੀ ਨਾਮ ਤੇਰਾ? ਕੀ ਨਾਮ? ਕਿੰਨੇ ਪੈਸੇ ਆ? ਓਕੇ, ਤੇਰੇ ਕਿੰਨੇ ਆ ਓਏ?
ਵਿਚਾਲੇ ਰੱਖ ਦਿਓ।
ਕਿੰਨੇ ਪੈਸੇ ਆ?
ਕੱਢੋ, ਤੁਸੀਂ ਕੱਢ ਦੋ, ਪੈਸੇ ਕੱਢੋ। ਕੋਈ ਗੱਲ ਨਹੀਂ, ਸਰਚ ਕਰ ਲਾਂਗੇ ਬਾਅਦ ਚ।
ਸਾਰੇ ਦੀ।
ਠੀਕ ਆ, ਹੁਣ ਇੱਕ ਇੱਕ ਬੰਦੇ ਨੂੰ ਸਰਚ ਕਰਕੇ ਉਧਰ ਕਰੀ ਚੱਲੋ, ਜਿੰਨੇ ਇੰਨੇ ਪੈਸੇ ਉਹਨਾਂ ਵਿਚਾਲੇ ਰਖਾਈ ਜਾਓ।
ਇਹ ਕੌਣ ਹੈ?